ਸੰਗਤ ਜੀ, ਇਹ ਸ਼ਬਦ ਬਾਵਨ ਅੱਖਰੀ ਦੇ ਵਿੱਚ ਆਉਂਦਾ ਹੈ, ਦੋ ਸੌ ਤਰਵੰਜਾ ਅੰਗ ਤੇ। ਇਹ ਪੰਜਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ। ਇਹ ਸ਼ਬਦ ਥੋੜਾ ਮਹਿੰਗਾ ਹੈ। ਇਸ ਦੇ ਅੱਖਰ ਜਿਹੜੇ ਨੇ ਇਹ ngੰਗੇ ਦੇ ਵਿੱਚ ਆਉਂਦੇ ਨੇ, ngੰਗਾ ਅੱਖਰ ਆਉਂਦਾ ਹੈ, ਉਹ ਸਭ ਤੋਂ ਔਖਾ ਸ਼ਬਦ ਹੈ। ngੰਗਾ ਆਪਾਂ ਅੱਜ ਉਚਾਰਨ ਕਰਨਾ ਕਿ ਇਹ ਸ਼ਲੋਕ ਕਿਵੇਂ ਉਚਾਰਨ ਕਰਨਾ, ਇਹਦੇ ਵਿਸਰਾਮ ਕਿੱਥੇ ਲੱਗਦੇ ਨੇ। ਸ਼ਲੋਕ ਅਤ ਸੁੰਦਰ ਕੁਲੀਨ ਚਤੁਰ, ਚਤੁਰ ਤੇ ਵਿਸਰਾਮ ਲਾਉਣਾ ਹੈ।
ਠੀਕ ਹੈ ਜੀ।
ਮੁਖ ਗਿਆਨੀ ਧਨਵੰਤ, ਗਿਆਨੀ ਇਹ ਨੱਕ ਦੇ ਵਿੱਚ ਬੋਲਿਆ ਜਾਣਾ ਸ਼ਬਦ, ਗਿਆਨੀ।
ਗਿਆਨੀ।
ਹਾਂ, ਗੰਗੇ ਦੀ ਆਵਾਜ਼ ਉਚਾਰਨ ਕਰਨੀ, ਗੰਗੇ ਸਿਆਰੀ ਹੈ, ਐੜੇ ਕੰਨਾ ਨੰਨੇ ਬਿਹਾਰੀ, ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਨਾਨਕਾ ਤੇ ਵਿਸਰਾਮ ਲਾਉਣਾ। ਜਿਹ ਜਿਹ ਪ੍ਰੀਤ ਨਹੀਂ ਭਗਵੰਤ। ਮਿਰਤਕ ਕਹੀਐ ਨਾਨਕਾ, ਇੱਥੇ ਵਿਸਰਾਮ ਹੈ, ਜਿਹ ਪ੍ਰੀਤ ਨਹੀਂ ਭਗਵੰਤ, ਪੌੜੀ। ਸਮਝ ਲੱਗ ਗਈ ਨਾ ਸ਼ਲੋਕ ਦੀ?
ਹਾਂਜੀ।
ਅੱਗੇ ਸ਼ੁਰੂ ਹੁੰਦਾ ਹੈ ਪੌੜੀ ngੰਗਾ, ngੰਗੇ ਉੱਤੇ ਟਿੱਪੀ ਆ ਤੇ ngੰਗੇ ਨੂੰ ਕੰਨਾ ਹੈ, ਠੀਕ ਆ?
ਹਾਂਜੀ।
ਇਹ ਸ਼ਬਦ ਬੜਾ ਮਹਿੰਗਾ ਹੈ, ਕਈਆਂ ਨੂੰ ਪੜ੍ਹਨਾ ਨਹੀਂ ਆਉਂਦਾ ਹੈ, ਕਿਉਂ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨਹੀਂ, ਸਕੂਲਾਂ ਦੇ ਵਿੱਚ ਇਹਨੂੰ ਖਾਲੀ ਦੱਸ ਦਿੰਦੇ ਖਾਲੀ ਹੈ, ਪਰ ਗੁਰਬਾਣੀ ਦੇ ਵਿੱਚ ਖਾਲੀ ਨਹੀਂ ਹੈ, ਇਹਦੇ ਅਰਥ ਨਿਕਲਦੇ ਨੇ। ਕਿਉਂਕਿ ਗੁਰਬਾਣੀ ਵਿੱਚ ਬਿੰਦੀ, ਕੰਨਾ, ਸਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਂ ਸਾਰਿਆਂ ਦੇ ਅਰਥ ਨਿਕਲਦੇ ਨੇ। ਸ਼ਬਦ ਆਉਂਦਾ ngੰਗਾ ਖਟ ਸ਼ਾਸਤਰ ਹੋਏ ਗਿਆਤਾ, ਇਸ ngੰਗਾ ਤੇ ਵਿਸਰਾਮ ਹੈ। ngੰਗਾ, ਹਾਂ, ngੰਗਾ ਉਚਾਰਨ ਕਰਨਾ ਹੈ ਨੱਕ 'ਚ।
ngੰਗਾ, ਠੀਕ ਹੈ।
ਆਪਾਂ ਮੁਹਾਰਨ ਵਿੱਚ ਪੜਿਆ ਸੀ ਨਾ ngੰਗਾ।
ਹਾਂਜੀ।
ਹਾਂ, ngੰਗਾ ਇੱਥੇ ਵਿਸਰਾਮ ਹੈ। ਖਟ ਸ਼ਾਸਤਰ ਹੋਏ ਗਿਆਤਾ, ਗਿਆਤਾ, ਹਾਂ।
ਗਿਆਤਾ।
ਪੂਰਕ ਕੁੰਭਕ ਰੇਚਕ, ਰੇਚਕ ਤੇ ਵਿਸਰਾਮ ਹੈ। ਕਰ ਮਾਤਾ, ਕਰ ਮਾਤਾ, ਮਾਤੇ ਦੇ ਅਧਕ ਲੱਗੂ ਇੱਥੇ, ਕਰ ਮਾਤਾ ਨਹੀਂ ਬੋਲਣਾ।
ਠੀਕ ਹੈ।
ਕੀ ਪੜਨਾ ਹੈ?
ਕਰ ਮਾਤਾ।
ਹਾਂ, ਅਧਕ ਲਾ ਕੇ। ਗਿਆਨ ਧਿਆਨ ਤੀਰਥ ਇਸਨਾਨੀ, ਧਿਆਨ ਤੇ ਵਿਸਰਾਮ ਲਾਉਣਾ ਹੈ। ਇਸ ਨੂੰ ਨੱਕ ਦੇ ਵਿੱਚ ਵੀ ਉਚਾਰਨ ਕਰਨਾ ਜਿੱਥੇ ngੰਗਾ ਆ ਜੇ। ਗਿਆਨ,
ਗਿਆਨ, ਗਿਆਨ।
ਗਿਆਨ, ਇਹਦਾ ਅਭਿਆਸ ਕਰਿਆ ਜੀ ਇਸ ਸ਼ਲੋਕ ਦਾ, ਠੀਕ ਆ? ਹਾਂ, ਧਿਆਨ ਤੇ ਵਿਸਰਾਮ ਹੈ। ਤੀਰਥ ਇਸਨਾਨੀ ਸੋਮ ਪਾਕ, ਸੋਮ ਪਾਕ ਤੇ ਵਿਸਰਾਮ ਹੈ। ਸੋਮ ਪਾਕ ਅਪਰਸ ਉਦਿਆਨੀ, ਅਪਰਸ ਉਚਾਰਨ ਕਰਨਾ ਹੈ, ਅਪਰਸ ਨਹੀਂ ਪੜਨਾ। ਜਿਹੜਾ ਐੜਾ ਨਾ ਇਹ ਸੰਬੰਧਕ ਲਾਉਣਾ ਹੈ, ਐੜਾ ਸੰਬੰਧਕ ਲਾ ਕੇ ਪਰਸ, ਅਪਰਸ, ਹਾਂ, ਉਦਿਆਨੀ।
ਅਪਰਸ।
RAM ਨਾਮ ਸੰਗ ਮਨ ਨਹੀਂ ਹੇਤਾ, ਸੰਗ ਤੇ ਵਿਸਰਾਮ ਹੈ।
ਜੋ ਕਛ ਕੀਨੋ ਸੋ ਅਨੇਤਾ। ਜੋ ਕਛ ਕੀਨੋ, ਕੀਨੋ ਤੇ ਵਿਸਰਾਮ ਹੈ, ਸੋ ਸੋ ਸੱਸੇ ਹੋੜਾ ਤੇ ਊੜੇ ਦਲੈਂਕੜ ਲੱਗੀਆਂ ਦੋ, ਸੋ
ਸੋ।
ਹਾਂ, ਅਨੇਤਾ। ਊਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸਹਿ ਗੋਪਾਲਾ। ਸਮਝ ਲੱਗ ਗਈ ਸਾਰੀ ਪੰਕਤੀ ਦੀ?
ਹਾਂਜੀ।
ਊਤਮ ਤੇ ਊਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸਹਿ ਗੋਪਾਲਾ।
ਗੋਪਾਲਾ।
ਇਹ ਗੱਗੇ ਔਂਕੜ ਲੱਗਾ, ਗੋਪਾਲਾ ਬੋਲਣਾ। ਤੁਹਾਨੂੰ ਇਸ ਸ਼ਬਦ ਦੀ ਸਮਝ ਲੱਗ ਗਈ ਨਾ?
ਹਾਂਜੀ।
ngੰਗਾ ngੰਗਾ ਖੱਟ ਸ਼ਾਸਤਰ ਹੋਏ ਗਿਆਤਾ।
ngੰਗਾ। ਗਿਆਤਾ।
ਇਹ ਸ਼ਬਦ ਜਿਹੜਾ ਨਾ ਮਹਿੰਗਾ ਸ਼ਬਦ ਹੈ ਕਿ ਉੱਥੇ ਇਹ ngੰਗਾ ਆਉਂਦਾ ਹੈ, ਠੀਕ ਆ। ਤੇ ngੰਗੇ ਦੇ ਕਈ ਥਾਂ ਤੇ ਜਈਆ ਵੀ ਆਉਂਦਾ ਹੈ, ਆਪਾਂ ਜਈਏ ਵਾਲੇ ਉਚਾਰਨ ਦੱਸਾਂਗੇ। ਆਪਾਂ ਕੱਲ ਦੱਸਿਆ ਸੀ ਯੰਝੇ ਵਾਲਾ ਕਿ ਯੰਝੇ ਦੀ ਜਿਹੜੀਆਂ ਪੰਕਤੀਆਂ ਆਉਂਦੀਆਂ ਬਾਵਨ ਅੱਖਰੀ ਦੇ ਵਿੱਚ, ਉਹ ਕਿਵੇਂ ਉਚਾਰਨ ਕਰਨੀ ਹੈ। ਅੱਜ ਆਪਾਂ ਕੀਤਾ ਹੈ ngੰਗਾ, ਠੀਕ ਆ।
ਠੀਕ ਹੈ।
ਹਾਂ, ਇਹਦਾ ਅਭਿਆਸ ਜ਼ਰੂਰ ਕਰਨਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।